ਅਸਲਾਮ ਵਾਲੇਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਬਾਈ ਸਰਬਜੀਤ ਸਿੰਘ ਧੂੰਦਾ ਉਹਨਾਂ ਦੀ ਕਥਾ ਲੈ ਕੇ ਹਾਜ਼ਰ ਹੋਏ ਹਾਂ। ਬੜੀਆਂ ਗੱਲਾਂ ਖਰੀਆਂ ਕਰਦੇ ਨੇ ਤੇ ਦੋ ਟੋਕ ਗੱਲਾਂ ਕਰਦੇ ਨੇ। ਇਹਨਾਂ ਨੇ ਜਿਹੜੇ ਪਖੰਡੀ ਬਾਬੇ ਨੇ ਉਹਨਾਂ ਦੀ ਧੂੜ ਪੱਟ ਛੱਡੀ ਇਸ ਵੀਡੀਓ ਦੇ ਅੰਦਰ। ਜਿਹੜੇ ਲੋਕ ਆਪਣਾ ਪੈਸਾ ਤੇ ਆਪਣਾ ਈਮਾਨ ਪਖੰਡੀਆਂ ਦੇ ਪਿੱਛੇ ਲੱਗ ਕੇ ਜ਼ਾਇਆ ਕਰਦੇ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਤਾਂ ਕਿ ਅਸੀਂ ਵੀ ਜਿਹੜਾ ਕਿਸੇ ਦੇ ਚੁੰਗਲ ਦੇ ਅੰਦਰ ਨਾ ਫਸ ਸਕੀਏ। ਤੇ ਇਸ ਵੀਡੀਓ ਦੇ ਅੰਦਰ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪਾਂ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਅੰਦਰ ਆ ਕੇ ਲਿਖ ਦਿਓ ਵਾਹਿਗੁਰੂ, ਤੇ ਮੈਂ ਕਰਨਾ ਵੀਡੀਓ ਸਟਾਰਟ।
ਅੱਜ ਤਰ੍ਹਾਂ ਤਰ੍ਹਾਂ ਦੇ ਵਹਿਮ ਪਾਤੇ, ਜਗ੍ਹਾ ਬਣਾ ਦਿੱਤੀਆਂ ਇੱਦਾਂ ਜੀ, ਇਹ ਜਗ੍ਹਾ ਬੜੀ ਜਾਰੀ ਹੈ ਜੀ, ਇੱਥੇ ਬੜਾ ਨ- ਕਈਆਂ ਦੇ ਘਰਾਂ ਬਾਰੇ ਵਹਿਮ ਪਾਤਾ ਵੀ ਇਹ ਘਰ ਦੇ ਵਿੱਚ ਕੋਈ ਜਗ੍ਹਾ ਹੈਗੀ, ਇਸ ਕਰਕੇ ਇੱਥੇ ਲਵੇਰਾ ਨਹੀਂ ਇਹਨਾਂ ਦੇ ਹੁੰਦਾ, ਇਹਨਾਂ ਦੇ ਨਿਆਣੇ ਬਿਮਾਰ ਰਹਿੰਦੇ ਆ। ਉਹ ਜਦੋਂ ਘਰ ਵੇਚ ਦਿੰਦੇ ਆ, ਉੱਥੇ ਮੱਝਾਂ ਵੀ ਦੁੱਧ ਦੇਈ ਜਾਂਦੀ ਆ, ਉਹਨਾਂ ਦੇ ਨਿਆਣੇ ਪੜ੍ਹੀ ਵੀ ਜਾਂਦੇ ਆ। ਗੱਲ ਆਪਣੀ ਨਹੀਂ ਮੰਨਣੀ ਵੀ ਅਸੀਂ ਪੜ੍ਹਦੇ ਨਹੀਂ ਸੀ, ਮੱਝਾਂ ਨੂੰ ਪੱਠੇ ਨਹੀਂ ਸੀ ਪਾਉਂਦੇ।
<laughs>
ਇਦਾਂ ਤੇ ਫਿਰ ਦੁਨੀਆ ਤੇ ਤਰੱਕੀ ਨਾ ਕਰ ਸਕੇ। ਕਈਆਂ ਲੋਕਾਂ ਨੇ, ਅੱਛਾ ਕਈ ਬੰਦੇ ਜਾਣ ਕੇ ਵੀ ਡਰਾਉਂਦੇ ਆ ਵੀ ਇਹ ਘਰ ਵੇਚ ਕੇ ਜਾਣ ਤੇ ਅਸੀਂ ਖਰੀਦ ਲਈਏ ਮੁੜ ਕੇ।
ਬਿਲਕੁਲ ਸੱਚੀ ਗੱਲ ਹੈ।
ਬੋਲੋ ਪਿਆਰਿਓ, ਉਹ ਅਗਲੇ ਸਸਤਾ ਹੀ ਵੇਚਦੇ, ਉਦਾਂ ਉਹਨਾਂ ਵੱਧ ਮੰਗਣੇ, ਅਗਲਾ ਕਹਿੰਦਾ ਗਲੋਂ ਲਾਹੋ ਪਰਾਂ। ਕਈ ਇਦਾਂ ਕਹਿਣਗੇ ਇੱਥੇ ਬੰਦਾ ਮਰਿਆ ਤਾਂ ਨਹੀਂ ਇੱਥੇ ਹੁਣ ਮੱਝਾਂ ਦੁੱਧ ਦਿੰਦੀਆਂ। ਵੀ ਕਿਹੜਾ ਘਰ ਜਿੱਥੇ ਕਦੀ ਬੰਦਾ ਨਹੀਂ ਮਰਿਆ ਜੀ? ਬੋਲੋ ਗੁਰੂ ਕੇ ਪਿਆਰਿਓ, ਕੋਈ ਦੁਨੀਆ ਦਾ ਐਸਾ ਘਰ ਹੈਗਾ?
ਕੋਈ ਨਹੀਂ।
ਹਰ ਘਰ ਦੇ ਵਿੱਚ ਕੋਈ ਨਾ ਕੋਈ ਇਦਾਂ ਕਹਿਣਗੇ ਜੀ ਇੱਥੇ ਨਾ ਅਵਗਤ ਹੈ, ਛੋਟੀ ਉਮਰ 'ਚ ਹੀ ਮਰ ਗਿਆ ਸੀ ਨਾ, ਇਸ ਕਰਕੇ ਇਹਦੀ ਰੂਹ ਭਟਕਦੀ ਫਿਰਦੀ ਹੈ। ਇਦਾਂ ਦੇ ਸ਼ਬਦ ਅਸੀਂ ਬੋਲਦੇ ਹਾਂ। ਅਵਗਤ, ਤੁਹਾਡੇ ਕੋਲ ਕੀ ਗਰੰਟੀ ਅਵਗਤ ਹੈ ਜੀ? ਤੁਹਾਡੇ ਕੋਲ ਗਰੰਟੀ ਕੀ ਹੈ? ਛੋਟੀ ਉਮਰ ਦਾ ਸੀ ਜੀ, ਅਵਗਤ ਪੂਰਾ ਹੋਇਆ। ਤੇ ਜਿਹੜੇ ਨਿੱਕੇ ਨਿੱਕੇ ਮੀਰ ਮਨੂ ਦੀ ਜੇਲ੍ਹ 'ਚ ਛੋਟੇ ਛੋਟੇ ਬੱਚੇ, ਉਹਨਾਂ ਦੀ ਉਮਰ ਪੂਰੀ ਹੋ ਗਈ ਸੀ। ਜਿਹੜੇ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਬੱਚਿਆਂ ਨੂੰ ਆਕਾਸ਼ ਵੱਲ ਨੂੰ ਸੁੱਟ ਕੇ ਥੱਲੇ ਨੇਜੇ ਕੀਤੇ ਗਏ। ਬੰਦਾ ਸਿੰਘ ਬਹਾਦਰ ਦੇ ਚਾਰ ਸਾਲ ਸੱਤ ਮਹੀਨੇ ਦੇ ਸਾਹਿਬਜ਼ਾਦੇ ਨੂੰ ਧਰਤੀ ਤੇ ਲੰਮਾ ਪਾ ਕੇ ਉਹਦੇ ਜਿਉਂਦੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ, ਉਹਦੀ ਉਮਰ ਪੂਰੀ ਹੋ ਗਈ ਸੀ। ਕੌਣ ਲੋਕ ਨੇ ਜਿਹੜੇ ਤੁਹਾਡੇ ਲਾਗੇ ਇਦਾਂ ਦਾ ਵਹਿਮਾਂ ਦਾ ਜਾਲ ਵਿਛਾਉਂਦੇ ਨੇ, ਤੁਹਾਨੂੰ ਡਰਾਉਂਦੇ ਨੇ, ਭੈ ਭੀਤ ਕਰਦੇ ਆ? ਤੁਸੀਂ ਵੇਖੋ ਕਿੱਦਾਂ ਦੀਆਂ ਅੱਜ ਇਹਦੀ ਜੀ ਛਾਇਆ ਜੀ, ਇਹਦੇ ਵਿੱਚ ਕੋਈ ਭੂਤ ਵੜਿਆ ਫਿਰਦਾ। ਤੁਸੀਂ ਵੇਖਿਆ ਅੱਜ ਕੱਲ੍ਹ ਬੜੇ ਬੜੇ ਦੀਵਾਨਾਂ ਚ ਆਉਂਦੇ ਆ ਕਿੱਦਾਂ, ਉਹ ਪੂਰੀ ਟ੍ਰੇਨਿੰਗ ਹੁੰਦੀ ਉਹਦੀ ਬਕਾਇਦਾ, ਉਹਦੀਆਂ ਕਲਾਸਾਂ ਲੱਗਦੀਆਂ ਵੀ ਤੂੰ ਡਰਨਾ ਕਿੱਦਾਂ, ਤੇਰੇ ਵਿੱਚੋਂ ਭੂਤ ਕਿੱਦਾਂ ਬਾਹਰ ਕੱਢਣਾ ਸੀ। ਉਹ ਪੰਜਾਂ ਕੁ ਮਿੰਟਾਂ ਬਾਅਦ ਭੂਤ ਸਹੀ ਹੋ ਜਾਂਦਾ। ਤੇ ਮੈਂ ਕਈ ਵਾਰੀ ਕਹਿੰਦਾ ਸਾਨੂੰ ਲੱਭਿਆ ਭੂਤ, ਉਹਦੇ ਕੋਲ ਪੱਠੇ ਪਵਾਵਾਂਗੇ ਮੱਝਾਂ ਨੂੰ। ਜੇ ਮੰਨ ਲਓ ਸੱਚੀ ਤੁਹਾਡੇ ਸਾਹਮਣੇ ਭੂਤ ਆ ਜਾਏ ਨਾ, ਉਹਨੂੰ ਕਹੋ ਚੱਲ ਕਣਕ ਨੂੰ ਪਾਣੀ ਲਾ ਕੇ ਆ। ਉਹ ਬੋਲੋ ਪਿਆਰਿਓ, ਜਿੰਨੇ ਵਿਹਲੇ ਬੰਦੇ ਆ ਨਾ, ਭੂਤ ਵੀ ਉਹਨਾਂ ਚ ਆਉਂਦੇ ਆ। ਮਾੜਾ ਜਿਹਾ ਕੰਮ ਦੱਸੋ ਤੇ ਭੂਤ ਆਪੇ ਨਿਕਲ ਜਾਣਾ। ਵਿਹਲੇ ਬੰਦਿਆਂ 'ਚ ਇਹ ਚੀਜ਼ਾਂ ਆਉਂਦੀਆਂ। ਜਿਹੜਾ ਬੰਦਾ ਬਿਜੀ ਆ ਉਹਦੇ ਕੋਲ ਤੇ ਇੰਨਾ ਟਾਈਮ ਹੀ ਹੈ ਨਹੀਂਗਾ ਜੀ। ਸਾਡੇ ਸਮਾਜ ਵਿੱਚ ਤੁਸੀਂ ਕੋਈ ਪਿੰਡ ਲਾ ਲਓ ਜਿੱਥੇ ਕੋਈ ਚੌਂਕੀ ਨਹੀਂ ਮਾੜੀ ਮੋਟੀ ਲੱਗਦੀ। ਸਤਿਗੁਰ ਨੇ ਬਾਣੀ ਚ ਐਵੇਂ ਥੋੜ੍ਹਾ ਆਖਿਆ ਸੀ, ਗਿਆਨ ਵਿਹੂਣਾ ਗਾਵੇ ਗੀਤ ਭੁੱਖੇ ਮੁੱਲਾਂ ਪਹਿਲਾਂ ਮੁੱਲਾ ਲੋਕਾਂ ਨੂੰ ਆਂਦਾ ਸੀ ਮਸੀਤੇ ਜਾਇਆ ਕਰੋ, ਹੁਣ ਉਹਨੇ ਘਰ ਨੂੰ ਮਸੀਤ ਬਣਾ ਲਿਆ ਵੀ ਇੱਥੇ ਆਇਆ ਕਰੋ, ਗੱਲ ਵਧੀਆ। ਕਈਆਂ ਨੇ ਘਰੇ ਚੌਂਕੀਆਂ ਲਾਉਣੀਆਂ ਸ਼ੁਰੂ ਕਰਤੀਆਂ। ਕੋਈ ਮੰਗਲਵਾਰ ਲਾਈ ਜਾਂਦਾ, ਕੋਈ ਵੀਰਵਾਰ ਲਾਈ ਜਾਂਦਾ, ਕੋਈ ਬੁੱਧਵਾਰ ਲਾਈ ਜਾਂਦਾ, ਕੋਈ ਸ਼ਨੀਵਾਰ ਲਾਈ ਜਾਂਦਾ, ਕੋਈ ਕਿਸੇ ਦੇ ਇੱਦਾਂ ਹੱਥ ਫੇਰ ਕੇ ਗੋਡੇ ਠੀਕ ਕਰੀ ਜਾਂਦਾ, ਕੋਈ ਪੱਥਰੀਆਂ ਬਾਹਰ ਕੱਢੀ ਜਾਂਦਾ। ਲੱਗਦਾ ਨਹੀਂ ਸਾਨੂੰ ਵੀ ਆਪਣਾ ਭਾਰਤ ਦੇਸ਼ ਕਿੰਨਾ ਤਰੱਕੀਆਂ ਤੇ ਆ। ਕੋਈ ਆਂਦਾ ਇੱਦਾਂ ਹੱਥ ਫੇਰ ਕੇ ਪੱਥਰੀ ਬਾਹਰ ਕੱਢ ਦੇਣਾ ਮੈਂ। ਬੜੇ ਬੜੇ ਡਾਕਟਰ ਫੇਲ ਕੀਤੇ ਪਏ ਇੱਥੇ। ਜਦੋਂ ਬੰਦਾ ਉਹ ਮਰਦਾ ਮੁੜ ਕੇ ਉਸੇ ਪੱਥਰੀ ਨਾਲ ਆ ਨਾ, ਜਦੋਂ ਅੰਦਰ ਕੋਈ ਜ਼ਹਿਰ ਜ਼ੂਰ ਜੀ ਫੈਲ ਜਾਂਦੀ ਹੈ, ਫਿਰ ਸਮਝ ਵੀ ਨਹੀਂ ਆਉਂਦੀ। ਕਈ ਜਾਣਗੇ ਬਾਬਾ ਜੀ ਸਾਡੇ ਸ਼ੂਗਰ ਬੜੀ ਆ। ਕਿੰਨੇ ਹਸਪੀਟਲਾਂ ਦੇ ਵਿੱਚ ਲੋਕ, ਮੈਂ ਪਹਿਲਾਂ ਸਟੇਜਾਂ ਤੇ ਕਿਹਾ, ਕਿੰਨੇ ਜਿਹੜੇ ਆ ਤੁਸੀਂ ਵੇਖੋ ਆਰਾਮਦੇਵ ਵਾਲੀ ਵੇਖ ਲਓ ਤੁਸੀਂ, ਕਿੰਨਾ ਲੋਕਾਂ ਨੂੰ ਦਵਾਈਆਂ ਵੰਡਦਾ ਰਿਹਾ। ਹੁਣ ਇੱਕ ਦਿਨ ਬੀਪੀ ਆਪਣਾ ਚੈੱਕ ਕਰਾਉਣ ਡਿਆ ਸੀ ਡਾਕਟਰਾਂ ਕੋਲ। ਸਾਡੇ ਲੋਕ ਵੀ ਜਾਂਦੇ ਆ ਪਖੰਡੀਆਂ ਕੋਲ। ਕਈ ਕਈ ਇੱਦਾਂ ਕਹਿੰਦੇ ਕੋਈ ਚੰਗਾ ਜਿਹਾ ਬਾਬਾ ਦੱਸੋ ਜੀ ਕਿਤੇ ਮੈਂ ਬਿਮਾਰੀ ਨਹੀਂ ਸਾਡੇ ਘਰੋਂ ਨਿਕਲਦੀ। ਉਹਨਾਂ ਨੇ ਆਪਣੇ ਬਹੁਤ ਵੱਡੇ ਵੱਡੇ ਹਸਪੀਟਲ ਬਣਾਏ ਨੇ। ਇਸ ਕਰਕੇ ਇਹਨਾਂ ਵਹਿਮਾਂ ਚੋਂ ਬਾਹਰ ਨਿਕਲੋ, ਭਰਮਾਂ ਪਖੰਡਾਂ ਚੋਂ ਬਾਹਰ ਨਿਕਲੋ, ਖਾਣਾ ਪੀਣਾ ਆਪਣਾ ਸਹੀ ਕਰ ਲਓ, ਗੁਰਬਾਣੀ ਦੀ ਵਿਚਾਰ ਆਪਣੇ ਘਰਾਂ 'ਚ ਕਰਨ ਕਰਨੀ ਸ਼ੁਰੂ ਕਰ ਦਿਓ। ਕਿਸੇ ਤੇ ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਬਾਹਰ, ਸਾਨੂੰ ਆਪਣੇ ਆਪ ਹੀ ਠੀਕ ਹੋ ਜਾਣਾ ਸੀ। ਅਸੀਂ ਤਾਂ ਪਖੰਡਵਾਦ ਨੂੰ ਆਪ ਹੀ ਬੜਾਵਾ ਦਿੱਤਾ ਹੈ, ਆਪ ਹੀ ਤੁਸੀਂ ਤੁਰੇ ਫਿਰਦੇ ਆ। ਜਾਂ ਇੱਦਾਂ ਕਹੀ ਜਾਣਗੇ ਬੜਾ ਸਿਆਣਾ ਹੈ ਉਹ, ਸਿਆਣਾ ਤੇ ਆਪ ਹੀ ਹੈ ਭਾਈ, ਉਹ ਤੁਹਾਨੂੰ ਵਹਿਮਾਂ 'ਚ ਪਾ ਕੇ ਤੇ ਉਹ ਆਪਣੇ ਪਿੱਛੇ ਲਾਈ ਫਿਰਦਾ। ਸਿਆਣਾ ਤੇ ਆਪ ਹੀ ਹੋਇਆ, ਸਿਆਣਾ ਤੇ ਆਪੇ ਹੀ ਆ ਨਾ।
ਹਾਂ, ਸਿਆਣਾ ਤੇ ਫਿਰ ਆਪੇ ਹੀ ਏ।
ਆਪਾਂ ਨੂੰ ਕਣਕ ਵੀ ਤਰਲੇ ਲੈ ਲੈ ਕੇ ਵੇਚਣੀ ਪੈਂਦੀ, ਅਗਲੇ ਦਿਨ ਸੁਆਹ ਦੀਆਂ ਪੁੜੀਆਂ ਵਿਕੀ ਜਾਂਦੀਆਂ ਨੇ। ਸਿਆਣੇ ਤੇ ਆਪੇ ਹੀ ਹੋਏ ਹੋ। ਆਪਾਂ ਕੁਇੰਟਲ ਦੀ ਕਣਕ ਤਰਲੇ ਲੈ ਕੇ ਅਸੀਂ ਤੇ ਇਦਾਂ ਕਹਿੰਦੇ ਕਣਕ ਸੁੱਟ ਆਇਆ ਮੰਡੀ 'ਚ, ਕਹਿੰਦਾ ਹਾਂ ਦੋ ਟਰਾਲੀਆਂ, ਉੱਚੀ ਬੋਲਿਓ ਹਾਂ ਜੀ। ਅਗਲੇ ਸਵਾਹ ਨਹੀਂ ਇਦਾਂ ਕਹਿੰਦੇ ਸਵਾਹ ਸੁੱਟ ਆਇਆ, ਉਹ ਇਦਾਂ ਨਹੀਂ ਕਹਿੰਦੇ। ਉਹਨਾਂ ਦੀ ਸਵਾਹ ਵਾ ਚੁੱਲ੍ਹੇ ਦੀ, ਉਹ ਵੀ ਨਹੀਂ ਕਹਿੰਦੇ ਸੁੱਟ ਆਏ। ਅਸੀਂ ਅਸੀਂ ਜਿਣਸ ਨੂੰ ਸੁੱਟਣਾ ਕਹਿੰਦੇ ਆ। ਸਵਾਹ ਵਿਕਦੀ ਆ ਅਗਲਿਆਂ ਦੀ, ਪੁੜੀਆਂ ਨਾਲ ਵਿਕਦੀ ਆ। ਪੀਂਦੇ ਨੇ ਲੋਕ ਸਵਾਹ, ਰੱਖਾਂ ਪੀਂਦੇ ਨੇ ਲੋਕ, ਪਖੰਡ ਕਰਦੇ ਨੇ ਲੋਕ, ਤਰ੍ਹਾਂ ਤਰ੍ਹਾਂ ਦਾ ਪਖੰਡ ਕਰਦੇ ਨੇ। ਇੱਕ ਪਖੰਡ ਥੋੜ੍ਹਾ। ਤੇ ਜਿਹਨੂੰ ਤੁਸੀਂ ਰੋਕੋ ਉਹ ਤੁਹਾਡੇ ਸਿਰ ਦੇ ਵਾਲਾਂ ਨੂੰ ਆਉਂਦਾ ਜੀ ਸਾਨੂੰ ਤੁਸੀਂ ਰੋਕਦੇ ਕਿਉਂ? ਜੇ ਰੋਜ਼ ਆਪਣੇ ਘਰਾਂ ਵਿੱਚ ਅਸੀਂ ਇਸ ਅੰਮ੍ਰਿਤ ਨੂੰ ਪੀਣਾ ਸ਼ੁਰੂ ਕਰ ਦਈਏ, ਰੋਜ਼ ਆਪਣੇ ਘਰ 'ਚ ਸਤਿਗੁਰ ਦੀ ਬਾਣੀ ਵਿਚਾਰਨੀ ਸ਼ੁਰੂ ਕਰ ਦਈਏ, ਵਹਿਮਾਂ 'ਚ ਪੈਣ ਦੀ ਲੋੜ ਹੀ ਨਹੀਂ ਸਾਨੂੰ। ਵਿਸ਼ਵਾਸ ਕਰੋ ਆਪਣੇ ਗੁਰੂ ਤੇ। ਗੁਰਬਾਣੀ ਇਸ ਜੱਗ ਮੈਂ ਚਾਨਣ, ਗੁਰਬਾਣੀ ਚਾਨਣ ਦਿੰਦੀ ਹੈ, ਗੁਰਬਾਣੀ ਰੋਸ਼ਨੀ ਦਿੰਦੀ ਹੈ, ਗੁਰਬਾਣੀ ਮਨੁੱਖ ਨੂੰ ਸੋਝੀ ਦਿੰਦੀ ਹੈ। ਤੋ ਪਾਤਸ਼ਾਹ ਜੀ ਕਹਿੰਦੇ ਨੇ ਫੂਟੋ ਆਂਡਾ ਭਰਮ ਕਾ ਮਨੇ ਭਇਓ ਪ੍ਰਗਾਸ਼, ਕਾਟੀ ਬੇਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਗੁਰੂ ਨੇ ਬੰਧਨਾਂ ਤੋਂ ਖਲਾਸੀ ਕਰ ਦਿੱਤੀ। ਜਦੋਂ ਅਸੀਂ ਭਗਤ ਰਵਿਦਾਸ ਜੀ ਦੇ ਬਚਨ ਪੜ੍ਹਦੇ ਹਾਂ ਨਾ, ਕੀ ਆਂਦੇ ਨੇ? ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਤੱਕ ਸਾਡੇ ਅੰਦਰ ਮੈਂ ਆ, ਉਦੋਂ ਤੱਕ ਰੱਬ ਜੀ ਤੁਸੀਂ ਕਿੱਥੇ ਹੋ?
ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਪਹਿਲਾਂ ਭੁਲੇਖਾ ਪੈ ਗਿਆ ਸੀ ਇੱਕ ਸਾਨੂੰ ਬਹੁਤ ਵੱਡਾ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਸਾਨੂੰ ਇੱਕ ਭਰਮ ਪੈ ਗਿਆ ਕਿ ਕਿ ਜਗਤ ਵੱਖਰਾ ਵਾ, ਤੁਸੀਂ ਵੱਖਰੇ ਹੋ, ਜਗਤ ਨਾਲੋਂ ਤੁਹਾਡੀ ਇੱਕ ਵਿੱਥ ਵਾ, ਵੀ ਸੰਸਾਰ ਵੱਖਰਾ ਵਾ, ਤੁਸੀਂ ਵੱਖਰੇ ਹੋ। ਬਹੁਤ ਵੱਡਾ ਭੁਲੇਖਾ ਪੈ ਗਿਆ ਸਾਨੂੰ। ਪਰ ਬਾਅਦ ਚ ਸਮਝ ਆਈ ਵਾਸਤਵ ਵਿੱਚ ਤੁਸੀਂ ਹੀ ਜਗਤ, ਜਗਤ ਤੁਸੀਂ, ਤੁਸੀਂ ਜਗਤ ਇੱਕ ਹੀ ਹੋ। ਕਿਵੇਂ ਪਤਾ ਲੱਗਾ? ਪਹਿਲਾਂ ਸਾਨੂੰ ਇਹ ਲੱਗਾ ਸੀ ਜਦੋਂ ਹਵਾ ਵਗਦੀ ਬਹੁਤ ਤੇਜ਼ ਤੇ ਸਮੁੰਦਰ ਵਿੱਚੋਂ ਪਾਣੀ ਆਕਾਸ਼ ਵੱਲ ਨੂੰ ਜਾਂਦਾ, ਤਰੰਗਾਂ ਬਣਦੀਆਂ ਨੇ, ਲਹਿਰਾਂ ਬਣਦੀਆਂ ਨੇ, ਤੇ ਅਸੀਂ ਕਿਹਾ ਲਹਿਰਾਂ ਵੱਖਰੀਆਂ ਨੇ, ਸਮੁੰਦਰ ਦਾ ਪਾਣੀ ਵੱਖਰਾ। ਪਰ ਜਿਉਂ ਹੀ ਹਵਾ ਰੁਕੀ, ਉਹ ਤਰੰਗਾਂ ਉਹ ਹਵਾ ਰੁਕਣ ਤੋਂ ਬਾਅਦ ਸਮੁੰਦਰ ਦੇ ਵਿੱਚ ਹੀ ਆਣ ਕੇ ਡਿੱਗ ਪਈਆਂ। ਜਬ ਹਮ ਹੋਤੇ, ਸਾਰੇ ਪੜੋ, ਜਬ ਹਮ ਹੋਤੇ ਤਬ ਅਬ ਤੂੰ ਹੀ ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ। ਹੁਣ ਸਮਝ ਆ ਗਈ, ਪਾਣੀ ਹੈ ਸਾਰੇ ਬੰਨੇ, ਸਮੁੰਦਰ ਹੀ ਸੀ, ਸਮੁੰਦਰ ਦਾ ਹੀ ਰੂਪ ਸੀ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਰਾਜਾ ਆਪਣੇ ਸਿੰਘਾਸਣ ਤੇ ਕਿਤੇ ਬੈਠਾ ਸੀ, ਬੈਠੇ ਦੀ ਅੱਖ ਲੱਗ ਗਈ, ਉਹਨੂੰ ਸੁਪਨਾ ਆਇਆ ਵੀ ਮੈਂ ਤਾਂ ਭਿਖਾਰੀ ਬਣ ਗਿਆ। ਪਰ ਭਿਖਾਰੀ ਬਣਿਆ ਸੀ ਉਹ, ਉਹ ਤਾਂ ਸੁਪਨਾ ਆਇਆ ਉਹਨੂੰ। ਜਦੋਂ ਜਾਗ ਖੁੱਲੀ ਉਹਨੇ ਕਿਹਾ ਲੈ ਮੇਰਾ ਤਾਂ ਰਾਜ ਭਾਗ ਚੰਗਾ ਭਲਾ, ਵੇਖ ਕਿੰਨੇ ਲੋਕ ਅਹਿਲਕਾਰ ਬੈਠੇ ਆ, ਮੈਂ ਤਾਂ ਸੁਪਨੇ 'ਚ ਠੂਠਾ ਫੜ ਕੇ ਤੁਰਿਆ ਫਿਰਦਾ ਸੀ। ਗੱਲ ਭਿਖਾਰੀ ਦੀ ਨਹੀਂ ਹੈ, ਗੱਲ ਰਾਜੇ ਦੀ ਨਹੀਂ ਹੈ, ਗੱਲ ਸਾਡੀ ਹੈ। ਕੀ ਕਿਹਾ ਭਲਾ ਭਗਤ ਜੀ ਨੇ? ਅਸਤਰਾਜ ਬਿਸ਼ਰਤ ਦੁੱਖ ਪਾਇਆ। ਅਸਤਰਾਜ ਦਾ ਅਰਥ ਰਾਜ ਉਹਦਾ ਹੈਗਾ ਸੀ, ਪਰ ਵਿਛੜਦਾ ਦੁੱਖ ਪਾਇਆ ਉਹਨੇ। ਸੁਪਨੇ 'ਚ ਇੰਜ ਲੱਗਾ ਵੀ ਰਾਜ ਹੈ ਹੀ ਨਹੀਂ ਮੇਰੇ ਕੋਲ। ਸੋ ਗਤ ਭਈ। ਆਹ ਗੱਲ ਗੁਰਮਤ ਵਾਲੀ ਆ ਵੀ ਇਹ ਹਾਲਤ ਸਾਡੀ ਆ, ਹੈਗੇ ਤੇ ਅਸੀਂ ਬਾਦਸ਼ਾਹ ਤੇ ਰਾਜੇ ਆ, ਪਰ ਭਿਖਾਰੀ ਬਣੇ ਬੈਠੇ ਆ। ਸੁਪਨੇ ਜੋ ਲੈ ਲਏ ਅਸੀਂ, ਸੌਂ ਜੋ ਗਏ ਅਸੀਂ, ਤਾਂ ਹੀ ਤੇ ਬਾਣੀ ਜਗਾ ਰਹੀ ਸਾਨੂੰ ਵੀ ਜਾਗੋ। ਅੱਖ ਲੱਗ ਗਈ ਸਾਡੀ, ਸੁਪਨੇ 'ਚ ਭਿਖਾਰੀ ਬਣ ਗਏ। ਗੁਰੂ ਜੀ ਜਗਾਉਂਦੇ ਨੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਾਰੇ ਪਾਤਸ਼ਾਹ ਜਗਾਉਂਦੇ ਤੇ ਗਏ ਸਾਨੂੰ ਵੀ ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਉੱਠੋ ਜਾਗੋ ਭਾਈ। ਜੋ ਦਿਨ ਆਵੈਂ ਸੋ ਦਿਨ ਜਾਹੀ, ਕਰਨਾ ਕੂਚ ਸੰਗ ਚਲਤ ਹੈ ਦੂਰ ਗਵਨ ਸਰੀ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ।
ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਇਸ ਗ੍ਰਹਿ ਵਿੱਚ, ਇਸ ਘਰ ਵਿੱਚ ਕੋਈ ਜਾਗਤ ਰਹੇ, ਇਸ ਸਰੀਰ ਰੂਪੀ ਘਰ 'ਚ ਕੋਈ ਜਾਗਦਾ ਰਵੇ। ਸਾਬਤ ਵਸਤ ਉਹ ਆਪਣੀ ਲਹੈ। ਜਾਗਦੇ ਰਹੋਗੇ ਤੇ ਵਧੀਆ। ਹੁਣ ਰਾਜਾ ਜਾਗਦਾ ਸੀ, ਪਤਾ ਲੱਗ ਗਿਆ ਮੈਂ ਤੇ ਰਾਜਾ ਵਾਂ ਯਾਰ, ਤੇ ਸੌਂ ਗਿਆ ਤੇ ਸੁਪਨਾ ਆ ਗਿਆ, ਕੀ ਲੱਗਾ ਉਹਨੂੰ, ਮੈਂ ਤੇ ਭਿਖਾਰੀ ਬਣ ਗਿਆ। ਅੱਜ ਵੀ ਹੈਗੇ ਤੇ ਰਾਜੇ ਆ, ਕਹੋ ਕਬੀਰ ਹਮ ਰਾਮ ਕੀ, ਹੈਗੇ ਤੇ ਰਾਮ ਦੀ ਅੰਸ਼ ਵਾਂ। ਤੇ ਕੀ ਕਰ ਰਿਹਾ ਭਲਾ? ਐਦਾਂ ਪੱਲਾ ਅੱਡਿਆ ਹੁੰਦਾ ਪਖੰਡੀਆਂ ਅੱਗੇ, ਦੇਹਧਾਰੀਆਂ ਦੇ ਅੱਗੇ, ਕੋਈ ਮਠੀ ਅੱਗੇ ਜਾ ਕੇ ਮੰਗ ਰਿਹਾ।
ਇਹਨਾਂ ਦਾ ਨਾਮ ਸੀ ਬਾਈ ਸਰਬਜੀਤ ਸਿੰਘ ਢੰਡਾ ਤੇ ਬੜੀਆਂ ਖਰੀਆਂ ਗੱਲਾਂ ਕਰਦੇ ਆ। ਵਾਕਈ ਇਹਨਾਂ ਦੀਆਂ ਗੱਲਾਂ ਸੱਚੀਆਂ ਨੇ ਕਿ ਜਿਹੜੇ ਪਖੰਡੀ ਨੇ ਨਾ, ਇਹਨਾਂ ਲੋਕਾਂ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੋਇਆ। ਠੀਕ ਹੈ, ਬਾਜ਼ ਲੋਕਾਂ ਨੂੰ ਤੇ ਪਤਾ ਹੈ, ਐਵੇਂ ਲੋਕਾਂ ਨੂੰ ਬੁਰੇ ਰਾਹ ਤੇ ਲਾਏ ਹੋਇਆ ਇਹਨਾਂ ਨੇ ਕਿ ਲੋਕ ਵੀ ਐਸੇ ਨੇ ਜਿਹੜੇ ਉਹਨਾਂ ਦੇ ਪਿੱਛੇ ਟੁਰੇ ਜਾਂਦੇ ਨੇ। ਕੈਸਾ ਦਿਮਾਗ ਹੈ ਕਿ ਕੋਈ ਆਪਦੀ ਪੱਥਰੀ ਦਾ ਇਲਾਜ ਕਰਵਾਉਣ ਟੁਰਿਆ ਜਾਂਦਾ ਇਹਨਾਂ ਕੋਲੋਂ, ਕੋਈ ਗੋਡਿਆਂ ਦਾ ਇਲਾਜ ਕਰਵਾਉਣ ਟੁਰਿਆ ਜਾਂਦਾ ਇਹਨਾਂ ਕੋਲੋਂ, ਤੇ ਬਸ ਇੱਕੋ ਹੱਥ ਫੇਰ ਕੇ ਪੱਥਰੀ ਮਤਲਬ ਇਹ ਕੱਢ ਦੇਣਗੇ। ਕੈਸੀ ਗੱਲ ਹੈ। ਜਦੋਂ ਮਾਮਲਾ ਵਿਗੜ ਜਾਂਦਾ ਫਿਰ ਡਾਕਟਰਾਂ ਵੱਲੇ ਭੱਜਦੇ ਨੇ। ਆਪਦੇ ਇਲਾਜ ਕਰਵਾਉਣ ਵਾਸਤੇ ਬਾਹਰਲੇ ਮੁਲਕ ਜਾਂਦੇ ਨੇ ਤੇ ਡਾਕਟਰਾਂ ਕੋਲ ਜਾਂਦੇ ਨੇ ਤੇ ਦੂਜਿਆਂ ਤੀਜਿਆਂ ਦੀਆਂ ਪੱਥਰੀਆਂ ਜਿਹੜੀਆਂ ਉਹ ਫੂਕਾਂ ਮਾਰ ਕੇ ਕੱਢਦੇ ਨੇ। ਔਰ ਇਹ ਬੜਾ ਵਹਿਮ ਮਤਲਬ ਇਹ ਲੋਕ ਜਿਹੜੇ ਪਾਉਂਦੇ ਨੇ, ਕਿਸੇ ਨੂੰ ਘਰ ਚੋਂ ਭਜਾਣਾ ਹੋਵੇ, ਇਹਨਾਂ ਦੀ ਗੱਲ ਬਿਲਕੁਲ ਸੱਚੀ ਹੈ ਕਿ ਮਤਲਬ ਇਸ ਘਰ ਦੇ ਵਿੱਚ ਤਾਂ ਸਾਇਆ ਹੈ ਤਾਂ ਕਿ ਇਹ ਘਰ ਵੇਚ ਜਾਣ। ਜਦੋਂ ਘਰ ਵੇਚ ਜਾਂਦੇ ਨੇ, ਬਾਅਦ 'ਚ ਪਤਾ ਲੱਗਦਾ ਜਿਹੜੇ ਡਰਾਉਣ ਵਾਲੇ ਸਨ ਉਹ ਹੀ ਉੱਥੇ ਖਰੀਦ ਕੇ ਬੈਠੇ ਹੋਏ ਨੇ। ਉਹ ਫਿਰ ਬੰਦੇ ਔਣੇ ਪੌਣਿਆਂ ਦੇ ਵਿੱਚ, ਸਸਤਿਆਂ ਦੇ ਵਿੱਚ ਜਿਹੜਾ ਉਹ ਘਰ ਵੇਚ ਕੇ ਜਿਹੜਾ ਉਹ ਚਲੇ ਜਾਂਦੇ ਨੇ। ਔਰ ਐਸੇ ਪਖੰਡੀ ਬਾਬੇ ਜਿਹੜੇ ਨੇ ਉਹ ਪਾਕਿਸਤਾਨ ਦੇ ਅੰਦਰ ਮੁਸਲਮਾਨਾਂ ਦੇ ਵਿੱਚ ਬਹੁਤ ਜ਼ਿਆਦਾ ਨੇ। ਅਗਰ ਇਹਨਾਂ ਦਾ ਇੰਨਾ ਹੀ ਮਤਲਬ ਹੈ ਤੇ ਫਿਰ ਹਸਪੀਟਲ ਦੇ ਵਿੱਚ ਲੋਕ ਇੰਨੇ ਕਿਉਂ ਨੇ? ਆਪਦੇ ਇਲਾਜ ਕਰਵਾਉਣ ਵਾਸਤੇ ਤੇ ਡਾਕਟਰਾਂ ਕੋਲ ਭੱਜਦੇ ਨੇ। ਠੀਕ ਹੈ, ਤੇ ਬਸ ਨਾ ਜਿਹੜੇ ਪਖੰਡੀ ਨੇ ਨਾ, ਇਹਨਾਂ ਨੇ ਬਹੁਤ ਜ਼ਿਆਦਾ ਮਾਹੌਲ ਜਿਹੜਾ ਉਹ ਖਰਾਬ ਕੀਤਾ ਹੋਇਆ ਹੈ। ਔਰ ਲੋਕ ਵੀ ਦੇਖੋ ਕਿ ਕੈਸਾ ਉਹਨਾਂ ਦਾ ਅਕੀਦਾ ਹੈ, ਕਿ ਕੈਸਾ ਉਹਨਾਂ ਦਾ ਇਤਮਾਦ ਹੈ ਕਿ ਉਹਨਾਂ ਦੇ ਫਿਰ ਪਿੱਛੇ ਜਿਹੜੇ ਨੇ ਉਹ ਭੱਜੇ ਫਿਰਦੇ ਨੇ ਤੇ ਆਪਣੇ ਇਲਾਜ ਜਿਹੜੇ ਆ ਉਹਨਾਂ ਕੋਲੋਂ ਕਰਵਾਉਂਦੇ ਨੇ। ਬੜਿਆਂ ਨੇ ਆਪਦੀਆਂ ਜ਼ਿੰਦਗੀਆਂ ਤੋਂ ਜਿਹੜਾ ਹੱਥ ਧੋ ਲਿਆ। ਠੀਕ ਹੈ, ਅਗਰ ਵਕਤ ਤੇ ਉਹ ਡਾਕਟਰ ਕੋਲ ਚਲੇ ਜਾਂਦੇ ਤੇ ਸ਼ਾਇਦ ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਉਹ ਬਚ ਜਾਂਦੀ, ਲੇਕਿਨ ਇਹਨਾਂ ਦੇ ਪਿੱਛੇ ਲਾ ਕੇ ਅੱਗੋਂ ਉਹ ਵੀ ਕਿੱਡੇ ਬੇਰਹਿਮ ਨੇ। ਅਗਰ ਤੁਹਾਨੂੰ ਨਹੀਂ ਪਤਾ ਤੇ ਤੁਸੀਂ ਚਲੋ ਡਾਕਟਰ ਦੀ ਤਰਫ ਗਾਈਡ ਕਰ ਦਿਓ, ਠੀਕ ਹੈ ਨਾ। ਆਪਦੇ ਸਿਰਫ ਪੈਸਿਆਂ ਬਦਲੇ ਲੋਕਾਂ ਨੂੰ ਜਿਹੜਾ ਉਹ ਬੇਵਕੂਫ ਬਣਾਇਆ ਹੈ। ਉਹ ਇਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਕਿ ਉਹ ਲੋਕ ਕਹਿੰਦੇ ਨੇ ਜੀ ਉਹ ਬੜੇ ਸਿਆਣੇ ਨੇ, ਵੀ ਸਿਆਣੇ ਤਾਂ ਆਪੇ ਹੀ ਨੇ ਜਿਹੜਾ ਤੁਹਾਨੂੰ ਉਹਨਾਂ ਨੇ ਕਮਲਾ ਬਣਾਇਆ ਹੋਇਆ। ਸਿਆਣੇ ਹੈ ਨੇ ਤੇ ਤੁਹਾਨੂੰ ਉਹਨਾਂ ਨੇ ਆਪਦੇ ਪਿੱਛੇ ਲਾਇਆ ਹੋਇਆ ਨਾ। ਅਗਰ ਸਿਆਣੇ ਨਾ ਹੁੰਦੇ ਤੇ ਤੁਸੀਂ ਤਾਂ ਨਾ ਨਾ ਉਹਨਾਂ ਦੇ ਪਿੱਛੇ ਲੱਗਦੇ। ਤੁਹਾਨੂੰ ਉਹਨਾਂ ਨੇ ਐਸੀ ਕਹਾਣੀ ਪਾਈ ਹੋਈ ਹੈ ਕਿ ਤੁਸੀਂ ਜਿਹੜਾ ਉਹਨਾਂ ਦੇ ਪਿੱਛੇ ਜਿਹੜੇ ਉਹ ਲੱਗੇ ਹੋਏ ਜੇ।
ਇਹ ਪਖੰਡੀ ਹਰ ਧਰਮ ਦੇ ਅੰਦਰ, ਸਿੱਖ ਧਰਮ ਦੇ ਅੰਦਰ, ਇਹ ਹਿੰਦੂ ਧਰਮ ਦੇ ਅੰਦਰ, ਮੁਸਲਮਾਨਾਂ ਦੇ ਅੰਦਰ ਇਹ ਐਸੇ ਜਿਹੜੇ ਪਖੰਡੀ ਜਿਹੜੇ ਨੇ ਉਹ ਮੌਜੂਦ ਨੇ, ਜਿਹੜੇ ਫੂਕਿਆਂ ਮਾਰ ਮਾਰ ਕੇ ਜਿਹੜੇ ਆ ਉਹ ਲੋਕਾਂ ਦਾ ਮਤਲਬ ਇਸ ਤਰ੍ਹਾਂ ਕਰਦੇ ਨੇ ਬੇੜਾ ਗਰਕ। ਕਈ ਲੋਕ ਠੀਕ ਵੀ ਹੈਗੇ ਨੇ, ਦਮ ਮੰਤਰ ਜਿਹੜਾ ਉਹ ਕਰਵਾਉਣਾ ਚਾਹੀਦਾ ਹੈ, ਲੇਕਿਨ ਜਿਹੜਾ ਇੱਕ ਮਤਲਬ ਹਰ ਇੱਕ ਦੀ ਇੱਕ ਕੈਟਾਗਰੀ ਹੁੰਦੀ ਹੈ ਨਾ। ਦਮ ਮੰਤਰ ਵੀ ਕਰਵਾਓ, ਹਰ ਬਿਮਾਰੀ ਦਾ ਰੱਬ ਨੇ ਇਲਾਜ ਵੀ ਭੇਜਿਆ ਹੋਇਆ, ਇਲਾਜ ਵੀ ਕਰਾਓ, ਦਮ ਫੂਕਾ ਵੀ ਕਰਵਾਓ। ਅਗਰ ਦਮ ਫੂਕੇ ਦਮ ਫੂਕੇ ਤੇ ਵੀ ਇਤਮਾਦ ਜਿਹੜਾ ਉਹ ਰੱਖਣਾ ਚਾਹੀਦਾ ਹੈ, ਲੇਕਿਨ ਕੁਝ ਪਖੰਡੀਆਂ ਨੇ ਨਾ ਇਹਦਾ ਗਲਤ ਫਾਇਦਾ ਚੁੱਕਿਆ ਹੋਇਆ, ਇਹਦਾ ਫਾਇਦਾ ਹੀ ਉਹਨਾਂ ਨੇ ਗਲਤ ਮਤਲਬ ਜਿਹੜਾ ਉਹ ਲਿਆ ਹੋਇਆ, ਗਲਤ ਫਾਇਦਾ ਜਿਹੜਾ ਉਹਨਾਂ ਨੇ ਚੱਕਿਆ ਹੋਇਆ। ਠੀਕ ਹੈ, ਤੇ ਇਹਨਾਂ ਨੇ ਬਹੁਤ ਚੰਗੀਆਂ ਮਤਲਬ ਗੱਲਾਂ ਕੀਤੀਆਂ, ਵੀਡੀਓ ਬਹੁਤ ਅੱਛੀ ਹੈ। ਇਹਨਾਂ ਦੀ ਵੀਡੀਓ ਤਕਰੀਬਨ ਆਪਣੇ ਚੈਨਲ ਤੇ ਪਹਿਲੀ ਹੈ। ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਦੱਸਣਾ ਕਿ ਇਹਨਾਂ ਦੀ ਵੀਡੀਓ ਤੁਹਾਨੂੰ ਕੈਸੀ ਲੱਗੀ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।